ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ। ਅੱਜ ਅਸੀਂ ਖੜੇ ਹਾਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਗਹਿਰੀ ਭਾਗੀ 'ਚ। ਗਹਿਰੀ ਭਾਗੀ 'ਚ ਬਾਈ ਕੋਲੇ ਬਹੁਤ ਸੋਹਣਾ ਬੱਚਾ ਰੱਖਿਆ ਹੋਇਆ ਹੈਗਾ। ਪੁੱਛਦੇ ਹਾਂ ਬਾਈ ਤੋਂ ਇਹ ਬੱਚੇ ਬਾਰੇ। ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਆਪਣੇ ਬਾਰੇ ਥੋੜਾ ਦੱਸ ਦਿਓ ਦਰਸ਼ਕਾਂ ਨੂੰ।
ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਪਿੰਡ ਸਾਡਾ ਗਹਿਰੀ ਭਾਗੀ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਜੀ। ਇਸ ਤੋਂ ਬਾਅਦ ਬਾਈ ਸਾਨੂੰ ਇਹ ਦੱਸੋ ਵੀ ਇਹ ਘੋੜੇ ਦਾ ਕੱਦ ਕਿੰਨਾ ਹੈ ਤੇ ਕਿਹੜੀ ਬਲੱਡ ਲਾਈਨ ਦਾ ਬੱਚਾ ਹੈ?
ਕੱਦ ਇਹਦਾ ਚੌਂਹਠ ਇੰਚ ਹੈ ਜੀ।
ਚੌਂਹਠ ਇੰਚ ਕੱਦ ਹੈ।
ਹਾਂਜੀ ਹਾਂਜੀ। ਤੇ ਜੇ ਬਲੱਡ ਲਾਈਨ ਜੀ, ਇਹ ਪ੍ਰਭਾਤ ਦਾ ਪੋਤਾ ਜੀ।
ਬਲੱਡ ਲਾਈਨ ਕਿਹੜੀ ਹੈ ਇਹ ਬਾਈ? ਪ੍ਰਭਾਤ ਦਾ ਪੋਤਾ
ਹਾਂਜੀ ਹਾਂਜੀ, ਨਗੌਰ ਵਾਲੇ ਟਾਈਗਰ ਦਾ ਬੱਚਾ ਜੀ ਇਹ।
ਜੀ।
ਜਿਹੜੀ ਮਾਂ ਜੀ ਉਹ ਵੀ ਆਪਣੇ ਕੋਲੇ ਆ ਜੀ, ਡਾਇਰੈਕਟਰ ਰਾਜਹੰਸ ਦੀ ਡੀਐਨਏ ਪਾਸ ਹੈ ਜੀ।
ਡੀਐਨਏ ਪਾਸ ਹੈ
ਹਾਂਜੀ ਹਾਂਜੀ, ਮਾਂ ਇਹਦੀ ਸਪਤਾਸ ਤੋਂ ਗੱਭਣ ਆ ਜੀ ਇਸ ਟਾਈਮ ਜੀ, ਤੇ ਮਗਰ ਉਹਦੇ ਕਾਂਟੇ ਦਾ ਬੱਚਾ ਜੀ, ਆਪਣੇ ਘਰ ਦਾ ਹੀ ਬੱਚਾ ਜੀ।
ਜੀ। ਜੀ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਬਾਈ ਇਹਨੂੰ ਤੁਸੀਂ ਅੱਜ ਤੱਕ ਕਿੰਨੇ ਵਾਰੀ ਛੱਡ ਚੁੱਕੇ ਹੋਗੇ? ਛੱਡਣਾ ਸਟਾਰਟ ਕਰਤਾ ਤੁਸੀਂ ਇਹ?
ਹਾਂਜੀ ਹਾਂਜੀ, ਇਦੋਂ ਪਹਿਲਾਂ ਜੀ ਆਪਾਂ ਇਹਨੂੰ ਦਸ ਗਿਆਰਾਂ ਘੋੜੀਆਂ ਛੱਡਤਾ ਜੀ।
ਰਿਜ਼ਲਟ ਕਿਵੇਂ ਆ ਬਾਈ?
ਦੋ ਘੋੜੀਆਂ ਸੂਈਆਂ ਜੀ ਇਦੋਂ ਪਹਿਲਾਂ ਇਹਦੇ ਕੋਲੇ, ਰਿਜ਼ਲਟ ਬਹੁਤ ਚੰਗੀ ਆਈ ਹੈ ਜੀ। ਮੱਥੇ, ਹਾਂਜੀ ਹਾਂਜੀ ਹਾਂਜੀ, ਆਪਣੇ ਘਰੇ ਘੋੜੀ ਸੀ ਜੀ, ਉਹ ਸੂਈ ਹੈ ਜੀ ਇਹ ਤੋਂ।
ਪੂਰੇ ਸੋਹਣੇ ਬੱਚੇ ਆ ਰਹੇ ਨੇ ਜੀ।
ਹਾਂਜੀ, ਤੇ ਮੱਥੇ ਪਟਾਏ ਆ ਬੱਚੇ ਦੇ ਜੀ, ਮਗਰ ਦੇ ਦੋ ਪੈਰ ਚਿੱਟੇ ਆਏ ਆ ਜੀ।
ਦੋ ਪੈਰ ਇਹਦੇ ਵੀ ਚਿੱਟੇ ਨੇ ਨਾ ਮਗਰਲੇ, ਬਿਲਕੁਲ ਇਸੇ ਘੋੜੇ ਵਰਗਾ ਹੀ ਆਉਂਦਾ, ਬੱਚੇ ਵਰਗਾ
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਮਾ ਸੇਮ ਟੂ ਸੇਮ ਕਾਪੀ ਹੈ ਜੀ।
ਜਮਾ ਸੇਮ। ਕਿੰਨਾ ਕਿੰਨੇ ਸਾਲ ਦੀ ਉਮਰ ਹੈ ਬਾਈ ਇਹਦੀ ਇਸ ਟਾਈਮ?
ਇਹਦੀ ਇਸ ਟਾਈਮ ਜੀ ਤਿੰਨ ਸਾਲ ਤੋਂ ਇਹ ਘੱਟ ਹੀ ਹੈ ਜੀ।
ਤਿੰਨ ਸਾਲ ਤੋਂ ਹਜੇ ਘੱਟ ਉਮਰ ਹੈ ਇਹਦੀ, ਫਿਰ ਤਾਂ ਬੱਚਾ ਛੋਟਾ ਹੀ ਹੈ ਹਜੇ,
ਹਾਂਜੀ ਹਾਂਜੀ, ਘੱਟ ਹੀ ਹੈ ਜੀ। ਹਾਂਜੀ ਹਾਂਜੀ, ਚਾਰ ਦੰਦ ਲੱਗੀ ਆਈ ਹੈ ਜੀ ਬੱਚਾ।
ਚਾਰ ਦੰਦ ਲੱਗੇ ਆ। ਸ਼ੁਰੂ ਤੋਂ ਤੁਹਾਡੇ ਕੋਲ ਹੀ ਹੈ ਇਹ ਬਾਈ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਹਿਲਾਂ ਵੀ ਆਪਣੇ ਕੋਲ ਹੀ ਸੀ ਇਹ ਬੱਚਾ ਜੀ, ਸਟਾਰਟਿੰਗ ਤੋਂ ਪਹਿਲਾਂ ਆਪਣੇ ਯਾਰ ਦੋਸਤ ਕੋਲ ਹੀ ਸੀ ਬੱਚਾ, ਉਹ ਤੋਂ ਫਿਰ ਸੰਭਾਈ ਨਹੀਂ ਹੋਈ, ਉਹ ਤੋਂ ਬੱਚਾ ਆਪਾਂ ਲਿਆਂਦਾ ਜੀ।
ਅੱਛਾ ਠੀਕ ਹੈ। ਇਹਦੀ ਕੀ ਖਾਦ ਖੁਰਾਕ ਕੀ ਹੈ ਬਾਈ ਇਸ ਟਾਈਮ ਇਹਦੀ?
ਹਾਂਜੀ ਹਾਂਜੀ। ਖਾਦ ਖੁਰਾਕ ਤਾਂ ਜੀ ਇਹਦੀ ਨਾਰਮਲ ਹੀ ਹੈ, ਜਿਵੇਂ ਨਾਰਮਲ ਡਾਈਟ ਦੇਈ ਜਾਂਦੇ ਆਪਾਂ, ਮੂੰਗਫਲੀ ਨੀਰਾ ਜੀ ਤੇ ਚੌਕਰ ਵਗੈਰਾ, ਛੋਲੇ ਵਗੈਰਾ ਜੀ, ਨਾਰਮਲ ਡਾਈਟ ਆ ਜੀ।
ਹੂੰ ਆਮ ਨਾਰਮਲ ਜਿਹੜੀ ਘਰੇ ਚੀਜ਼ ਮਿਲ ਜੇ ਉਹੀ ਪਾਉਣੇ ਹੋ ਤੁਸੀਂ, ਤਾਂ ਵੀ ਬਹੁਤ ਸੋਹਣਾ ਬੱਚਾ ਇਹ ਹਨਾ।
ਹਾਂਜੀ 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 ਹਾਂਜੀ, ਨਾਰਮਲ ਡਾਈਟ ਆ ਜੀ। ਹਾਂਜੀ ਹਾਂਜੀ ਹਾਂਜੀ।
ਜਿਵੇਂ ਅਗਲਾ ਕਹਿੰਦਾ ਵੀ ਨਹੀਂ ਅਸੀਂ ਤਾਂ ਇਹ ਚੀਜ਼ ਪਾਉਣੀ, ਕੋਈ ਐਡੀ ਬਾਹਲੀ ਵੱਡੀ ਉਹ ਨਹੀਂ ਕਰਦੇ ਤੁਸੀਂ, ਮਤਲਬ ਵਧੀਆ ਸ਼ੌਂਕ ਨਾਲ ਦੇਸੀ ਚੀਜ਼ਾਂ ਪਾ ਕੇ ਪਾਲਿਆ ਹੋਇਆ ਹਨਾ।
ਹਾਂਜੀ ਹਾਂਜੀ, ਦੇਸ ਦੇਸੀ ਘੀ ਬਾਕੀ ਪਾ ਲਿਆ ਜੀ।
ਹਾਂ, ਇਸ ਤੋਂ ਇਲਾਵਾ ਬਾਈ ਜੇ ਕੋਈ ਤੁਹਾਡੇ ਕੋਲੇ ਆਉਣਾ ਚਾਹਵੇ ਤਾਂ ਕੀ ਇਹਦੀ ਫੀਸ ਵਗੈਰਾ ਕਿਵੇਂ ਕੁਛ ਹੈ?
ਫੀਸ ਇਹਦੀ ਗਿਆਰਾਂ ਹਜ਼ਾਰ ਰੁਪਇਆ ਰੱਖੀ ਹੈ ਜੀ ਆਪਾਂ।
ਜੀ।
ਜੇ ਕੋਈ ਵੀ ਚਾਹ ਬਣਾਉਣਾ ਚਾਹੁੰਦਾ ਜੀ, ਆਪਾਂ ਆਪਾਂ ਨੂੰ ਫੀਸ ਦੀ ਕੋਈ ਤਲਕਾਤ ਨਹੀਂ ਜੀ।
ਹੂੰ ਠੀਕ ਹੈ।
ਆਪਾਂ ਕਈ ਵਾਰੀ ਕੋਈ ਬੰਦਾ ਹੁੰਦਾ ਜੀ, ਫੀਸ ਦੇਣ ਦੀ ਪਹੁੰਚ ਨਹੀਂ ਹੁੰਦੀ ਜੀ, ਤਾਂ ਆਪਾਂ ਘੋੜਾ ਫ੍ਰੀ ਵੀ ਛੱਡ ਦਾਂਗੇ।
ਹੂੰ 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 ਕੋਈ ਆਪਣੇ ਵਰਗਾ ਮਿਡਲ ਕਲਾਸ ਹੁੰਦਾ, ਸ਼ੌਂਕ ਹੁੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਕਈ ਬੰਦਿਆਂ ਨੂੰ ਸ਼ੌਂਕ ਹੁੰਦਾ ਜੀ, ਉਹਦਾ ਸ਼ੌਂਕ ਨਾ ਮਾਰੋ ਫੀਸ ਦੀ ਖਾਤਰ ਜੀ।
ਹਾਂ ਹੂੰ ਸ਼ੌਂਕ ਦਾ ਵੀ ਜੇ ਕੋਈ ਸ਼ੌਂਕ ਰੱਖਦਾ, ਫੀਸ ਨਹੀਂ ਦੇ ਸਕਦਾ ਤਾਂ ਤੁਹਾਡੇ ਨਾਲ ਸੰਪਰਕ ਕਰ ਲੇ।
ਹਾਂਜੀ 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 ਹਾਂ, ਜ਼ਰੂਰ ਜੀ ਜ਼ਰੂਰ।
ਤੁਸੀਂ ਜੇ ਉਹ ਦੱਸ ਪਤਾ ਲੱਗ ਗਿਆ ਵੀ ਹਾਂ ਵਾਕਈ ਬੰਦਾ ਫੀਸ ਦੇ ਨਹੀਂ ਸਕਦਾ ਤਾਂ ਤੁਸੀਂ ਛੱਡ ਦੋਗੇ।
ਹਾਂਜੀ ਹਾਂਜੀ ਹਾਂ।
ਹਾਂ ਬਾਈ ਹਰਵਿੰਦਰ, ਇੱਕ ਵਾਰੀ ਆਪਣਾ ਨਾਂ, ਪਤਾ, ਪਿੰਡ ਦਾ ਸਾਰਾ ਐਡਰੈਸ ਡਿਟੇਲ ਇੱਕ ਵਾਰੀ ਦੁਬਾਰੇ ਦੱਸ ਦਿਓ ਵੀ ਜੇ ਕੋਈ ਵੀ ਆਉਣਾ ਚਾਹੇ ਹੈ ਨਾ ਤਾਂ ਤੁਹਾਡੇ ਨਾਲ ਸੰਪਰਕ ਕਰ ਸਕੇ।
ਬਾਈ ਜੀ ਨਾਮ ਮੇਰਾ ਹਰਵਿੰਦਰ ਸਿੰਘ ਹੈ ਜੀ, ਪਿੰਡ ਸਾਡਾ ਗਹਿਰੀ ਭਾਗੀ ਹੈ ਜੀ,
ਜੀ।
ਜੀ।
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ, ਕੋਈ ਵੀ ਭਰਾ ਆ ਕੇ ਜੀ ਆਪਾਂ ਤੋਂ ਘੋੜੀ ਮਿਲਾ ਕੇ ਲਿਜਾ ਸਕਦਾ ਵੀਰੇ। ਕੋਈ ਟਾਈਮ ਇਹੋ ਜਿਹਾ ਸੀਗਾ, ਮੇਰੇ ਕੋਲੇ ਘੋੜੀਆਂ ਰੱਖੀਆਂ ਹੁੰਦੀਆਂ ਸੀ, ਚੰਗੇ ਘੋੜੇ ਤੋਂ ਘੋੜੀ ਮਿਲਾਉਣ ਨੂੰ ਜੀ ਕਰਦਾ ਸੀ, ਪਰ ਫੀਸ ਨਾ ਦੇ ਹੋਣ ਦੇ ਬਾਵਜੂਦ ਘਰ ਦੀ ਕੰਡੀਸ਼ਨ ਇਹੋ ਜਿਹੀ ਸੀ ਵੀ ਫੀਸ ਨਹੀਂ ਦਿੱਤੀ ਜਾਂਦੀ ਸੀ, ਵੀ ਉਹ ਚੰਗੇ ਘੋੜੇ ਤੋਂ ਘੋੜੀ ਮਿਲਾਉਣ ਨੂੰ ਜੀ ਕਰਦਾ ਸੀ, ਘੋੜੀ ਮਿਲਾਉਣ ਕੰਨੀਓ ਰਹਿ ਜਾਂਦੀ ਸੀ।
ਜੀ।
ਜੀ ਕਰਦਾ ਸੀ, ਜੀ ਕਰਦਾ ਸੀ, ਤਾਂ ਕਰਕੇ ਆਪਾਂ ਘੋੜਾ ਪਾਲਿਆ ਵੀਰੇ।
ਅਗਲਾ ਅੱਗੋਂ ਉਹ ਕਰ ਦਿੰਦਾ ਸੀ, ਹਨਾ? ਹਾਂ, ਅੱਛਾ।
ਫੀਸ ਤੇ ਆਪਾਂ ਨੂੰ ਕੋਈ ਮਤਲਬ ਨਹੀਂ ਕੋਈ ਗਰੀਬ।
ਮਤਲਬ ਬਾਈ ਦਾ ਕਹਿਣ ਦਾ ਭਾਵ ਹੈ ਵੀ ਜੇ ਕਿਸੇ ਗਰੀਬ ਬੰਦੇ ਕੋਲੇ ਜਾਂ ਮਿਡਲ ਬੱਚਾ ਜਿਹੜਾ ਸ਼ੌਂਕ ਪਾਲ ਲੈਂਦਾ, ਜੇ ਉਹਦੇ ਕੋਲ ਨਹੀਂ ਫੀਸ ਦਿੱਤੀ ਜਾਂਦੀ, ਤੇ ਇਹ ਬਾਈ ਕਹਿੰਦਾ ਮੈਂ ਵੀ ਇਹੋ ਜਿਹੀ ਕੰਡੀਸ਼ਨ ਚੋਂ ਲੰਘਿਆ ਹੋਇਆਗਾ ਵੀ ਮੇਰੀ ਘੋੜੀ ਵਾਸਤੇ ਫੀਸ ਨਹੀਂ ਸੀ ਹੁੰਦੀ ਮੇਰੇ ਕੋਲੇ, ਤਾਂ ਕਰਕੇ ਬਾਈ ਕਹਿੰਦਾ ਵੀ ਕੋਈ ਚੱਕਰ ਨਾ ਮੰਨਿਓ, ਜੇ ਕਿਸੇ ਨੇ ਆਉਣਾ ਹੋਵੇ ਜਦੋਂ ਮਰਜ਼ੀ ਆ ਜਾਓ, ਬੇਝਿਜਕ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ। ਬਾਈ ਇੱਕ ਵਾਰੀ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ।
ਅਠੱਤਰ ਤਿੰਨ ਛਿਹੱਤਰ ਜੀ, ਛੱਤੀ ਪੰਜ ਸੌ ਦਸ,
ਬਾਈ ਦਾ ਮੋਬਾਈਲ ਨੰਬਰ ਹੈ ਅਠੱਤਰ ਤਿੰਨ ਛਿਹੱਤਰ ਛੱਤੀ ਪੰਜ ਸੌ ਦਸ।
ਛੱਤੀ ਪੰਜ ਸੌ ਦਸ।
ਜੇ ਕਿਸੇ ਨੇ ਆਉਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ। ਇੱਕ ਵਾਰੀ ਬਾਈ ਤੋਰ ਕੇ ਦਿਖਾ ਦੇ ਘੋੜਾ ਆਪਣਾ, ਹੀਰਾ ਹੀ ਹੈ ਜਮਾ ਘੋੜਾ ਕਾਹਦਾ ਤੁਸੀਂ ਕਹਿੰਦੇ, ਦੇਖੋ ਤਾਂ ਸਹੀ ਕਿਵੇਂ ਚੱਕਦਾ ਪੈਰ ਸਾਰੇ, ਐ ਚੱਲਦਾ ਪੂਰੀ ਸ਼ੌਂਕ ਦੀ ਚਾਲ ਤੁਰਦਾ ਹੈਗਾ। ਇਸ ਤੋਂ ਇਲਾਵਾ ਬਾਈ ਜਿਵੇਂ ਕੋਈ ਬੱਚਾ ਆਉਂਦਾ ਹੈਗਾ ਦੂਰੋਂ ਹਨਾ, ਇੱਥੇ ਕੋਈ ਹੈ ਤੁਹਾਡੇ ਕੋਲੇ ਪ੍ਰਬੰਧ ਸਾਰਾ
ਹਾਂਜੀ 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 ਵੀਰੇ, ਆਪਣੇ ਕੋਲੇ ਘੋੜੀ ਰੱਖਣ ਵਾਸਤੇ, ਬੰਦੇ ਦੇ ਰਹਿਣ ਵਾਸਤੇ ਸਾਰਾ ਪ੍ਰਬੰਧ ਆਪਣੇ ਕੋਲੇ ਹੈਗਾ ਵੀਰੇ।
ਹੈਗਾ? ਜੇ ਕੋਈ ਦੂਰ ਤੋਂ ਆਉਂਦਾ ਤਾਂ ਪ੍ਰਬੰਧ ਤੁਹਾਡੇ ਕੋਲੇ ਪੂਰਾ ਹੈਗਾ ਇੱਥੇ?
ਹਾਂ, ਜੇ ਕੋਈ ਦੂਰ ਤੋਂ, ਹਾਂ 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 ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਹਾਂ,
ਜੇ ਘੋੜੀ ਦੋ ਜੰਪ ਲੈਂਦੀ ਹੈ, ਤਿੰਨ ਜੰਪ ਲੈਂਦੀ ਹੈ, ਕਿਸੇ ਨੇ ਇੱਕ ਦੋ ਦਿਨ ਰੁਕਣਾ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਵੀਰੇ, ਆਪਣੇ ਕੋਲੇ ਜਗ੍ਹਾ ਹੈਗੀ ਹੈ।
ਇੱਕ ਦੋ ਦਿਨ ਇੱਥੇ ਰਹਿ ਸਕਦਾ ਬੰਦਾ ਤੁਹਾਡੇ ਕੋਲੇ ਹਨਾ, ਘੋੜੀ ਦੀ ਸਾਂਭ ਸੰਭਾਲ ਕਰਕੇ ਉਸ ਤੋਂ ਬਾਅਦ ਤੋਰੋਗੇ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਤੁਸੀਂ ਸਾਡੇ ਲਈ ਇੰਨਾ ਕੁ ਟਾਈਮ ਦਿੱਤਾ, ਧੰਨਵਾਦ। ਜਾਂਦੇ ਹੋਏ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੇ ਕੋਈ ਆਉਣਾ ਚਾਹੁੰਦਾ?
ਮੈਂ ਤਾਂ ਇਹੀ ਗੱਲ ਕਹਿਣਾ ਜੀ, ਬੱਚਾ ਬਹੁਤ ਜ਼ਿਆਦਾ ਚੰਗਾ ਜੀ ਆਪਣੇ ਕੋਲੇ ਰੱਖਿਆ ਹੋਇਆ, ਤੇ ਜੇ ਕਿਸੇ ਨੇ ਭਰਾ ਨੇ ਬਰੀਡਿੰਗ ਲੈਣੀ ਹੈ, ਇਹਦਾ ਲਾਹਾ ਵੱਧ ਤੋਂ ਵੱਧ ਖੱਟਣਾ ਚਾਹੀਦਾ, ਜੇ ਖੱਟ ਸਕਦਾ ਤਾਂ ਜੀ।
ਜੀ ਜੀ,
ਆਪਾਂ ਕਿਹੜਾ ਕੋਈ ਇਹਦੀ ਬਾਹਲੀ ਫੀਸ ਰੱਖੀ ਹੈ।
ਹਾਂ, ਕੋਈ ਬਾਹਲੀ ਫੀਸ ਨਹੀਂ ਹੈਗੀ, ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਇੰਨਾ ਕੁ ਟਾਈਮ ਦਿੱਤਾ।
ਧੰਨਵਾਦ ਵੀਰੇ ਬਹੁਤ ਬਹੁਤ।